ਕਿੱਧਰ ਭਾਗੀ, ਪਤਾ ਹੀ ਨਹੀਂ ਕਿੱਧਰ ਭਾਗੀ। ਲੈ ਕਿਹਾ ਰੋਟੀ ਲਾ ਲੈ ਕੁੜੇ, ਰੋਟੀ ਲਾ ਲੈ ਕੁੜੇ, ਵੀਰ ਮੁੰਡੇ ਨੇ ਖੇਤ ਜਾਣਾ ਹੈ। ਹੈਂ, ਗੱਲ ਹੀ ਨਹੀਂ ਭਾਈ ਸੁਣਦੀ, ਸੱਚੀ ਗੱਲ ਹੈ, ਨਾ ਮੁੰਡੇ ਦੀ ਸੁਣੇ ਨਾ ਮੇਰੀ ਸੁਣੇ। ਮੁੰਡੇ ਨੂੰ ਵੇਲਾ ਕਵੇਲਾ ਹੋ ਹੀ ਜਾਂਦਾ ਖੇਤ ਜਾਂਦੇ ਨੂੰ। ਹੈਂ, ਜੀਰੀ 'ਚ ਹਜੇ ਸਪਰੇਅ ਕਰਨੀ ਹੈ ਵੀ ਤੂੰ ਪਤਾ ਹੀ ਨਹੀਂ ਕਿੱਧਰ ਭੱਗੀ, ਤੜਕੇ ਦੀ ਕੱਲੀ ਚਾਹ ਚਾਹ ਕਰੀਏ ਨਾ। ਆਪਣੇ ਇਹ ਤਾਂ ਬਹੂ ਜੀ ਕੋਈ ਕੰਮ ਨਹੀਂ ਕਰਦੀ ਹੈਗੀ, ਜੇ ਕਹਿ ਦੇ ਤਾਂ ਫਿਰ ਪੇਕਿਆਂ ਨੂੰ ਫੋਨ ਕਰ ਦਿੰਦੀ ਹੈ। ਮੈਨੂੰ ਐਂ ਕਹਿੰਦੀ ਹੈ ਬੁੜੀ, ਮੈਨੂੰ ਐਂ ਕਹਿੰਦੀ ਹੈ ਵੀ ਅੱਕਿਆ ਹੋਇਆ ਬੋਲਦਾ ਭਾਈ, ਆਕੀ ਹੋਈ ਲੱਗੀ ਹੈ ਰੋਟੀ, ਵੀ ਮੁੰਡੇ ਨੇ ਤਾਂ ਖੇਤ ਜਾਣਾ ਹੈ। ਦੱਸ ਜ਼ਮੀਨ ਹੀ ਲੈ ਪਤਾ ਹੀ ਨਹੀਂ ਕਿੱਧਰ ਭਾਗੀ। ਕੁੜੇ ਕਿੱਧਰ ਭਾਗੀ ਤੂੰ? ਕੁੜੇ ਮੁੰਡੇ ਨੂੰ ਰੋਟੀ ਰੂਟੀ ਫੜਾ ਦੇ ਵੀਰ।
ਮੰਮੀ।
ਹਾਂ ਪੁੱਤ।
ਕਿਵੇਂ ਵਿਹਲੇ ਬੈਠੇ ਤੁਸੀਂ?
ਕੁੜੇ ਮੈਂ ਵਿਹਲੀ ਆ।
ਹੋਰ?
ਮੈਂ ਤਾਂ ਹੁਣ ਰੋਟੀ ਬਣਾ ਕੇ ਹਟੀ ਆਂ, ਰੋਟੀ ਬਣਾ ਕੇ ਰੋਟੀ ਖਾ ਕੇ ਦੋ ਮਿੰਟ ਕੁੜੇ ਮੈਂ ਦਮ ਲੈਣ ਲੱਗੀ, ਹਜੇ ਤੂੰ ਵਿਹਲੀ ਦੱਸਦੀ ਐ।
ਲੈ ਮੰਮੀ, ਕੋਈ ਕੰਮ ਕਰ ਲੋ ਫਿਰ, ਕਿਹੜੀ ਗੱਲ ਜੇ ਰੋਟੀ ਬਣਾ ਲਈ ਹੈ।
ਕੰਮ ਹੋਰ ਕੰਮ ਹੋਰ ਕੀ, ਮੈਂ ਪਹਾੜੋਂ ਪੱਥਰ ਚੱਕ ਲਿਆਵਾਂ? ਰੋਟੀ ਪਕਾ ਕੇ ਮੁੰਡਾ ਖੇਤ ਤੋਰਿਆ, ਮੁੰਡਾ ਸਪਰੇਅ ਕਰਨ ਲੱਗ ਰਿਹਾ ਖੇਤ, ਹੁਣ ਮੈਂ ਚਾਹ ਕਰੂੰਗੀ। ਵਿਹਲੀ ਤਾਂ ਤੂੰ ਐ, ਕੀ ਨਿਬੇੜ ਕੇ ਆਈ ਐ ਤੂੰ?
ਮੰਮੀ, ਮੈਂ ਸਾਰਾ ਕੰਮ ਨਿਬੇੜਿਆ ਹੀ।
ਤੂੰ ਜਾਣ ਦਿਆ ਕਰ ਵੀਰ, ਤੂੰ ਕੰਮ ਤੇ ਉੱਥੇ ਹੱਥੋਂ ਰੋਲੀ ਜੀ ਮਾਰੀ ਜਾਂਦੀ ਐ, ਚੱਜ ਦੇ ਕੰਮ ਕਰ ਲਿਆ ਕਰ ਕੋਈ।
ਮੰਮੀ, ਉੱਥੇ ਮੈਂ ਕੰਮ ਨਿਬੇੜ ਕੇ ਨਾ ਮੈਂ ਤੈਨੂੰ ਵੇਖ ਲਿਆ ਸੀ ਰੋਟੀ ਲੱਗੀ ਨੂੰ, ਮੈਂ ਦਵਾ ਦਵਾ ਇੱਧਰ ਆ ਕੇ ਪੋਚੇ ਲਾਤੇ। ਨਾਲੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਰੋਟੀ ਖਾ ਲੈ ਮੰਮੀ ਕੋਲ ਜਾ ਕੇ, ਮੈਂ ਹੀ ਤਾਂ ਭੇਜਿਆ ਸੀਗਾ।
ਐਂ ਤਾਂ ਮੈਨੂੰ ਪਤਾ ਵੀ ਤੂੰ ਗੱਲਾਂ ਮੂੰਹੇ ਆਉਣ ਨਹੀਂ ਦਿੰਦੀ ਮੈਨੂੰ, ਐਂ ਤਾਂ ਪਤਾ ਤੂੰ ਮੇਰੇ ਝਾਟਾ ਪੱਟਣ ਥਾਈ ਜਾਂਦੀ ਐ।
ਮੰਮੀ ਦੇਖ, ਤੂੰ ਆਪ ਵਾਧਾ ਕਰਦੀ, ਮੈਂ ਕੁਛ ਨਹੀਂ ਕਹਿੰਦੀ ਹੈਗੀ ਤੈਨੂੰ, ਤੂੰ ਸਿਰੇ ਸਿਰ ਚੜਦੀ ਜਾਂਦੀ ਹੈਗੀ।
ਮੈਂ ਤਾਂ ਆਪੀ ਸਿਰ ਚੜਦੀ ਆਂ, ਨਹੀਂ ਤਾਂ ਮੈਂ ਤੇਰੇ ਮੂਹਰੇ ਗੋਲਾ ਧੰਦਾ ਕਰਦੀ ਆਂ, ਨਾਲੇ ਮੈਂ ਤੇਥੋਂ ਗੁੱਤਨੀ ਪਟਾਉਣੀ ਆ।
ਅੱਛਾ, ਮੇਰੇ ਮੂਹਰੇ ਤੂੰ ਗੋਲਾ ਧੰਦਾ ਕਰਦੀ ਹੈਗੀ?
ਨਾ ਹੋਰ।
ਨਾਲੇ ਕਿਸੇ ਦੇ ਕੰਮ ਨਹੀਂ ਹੈਗੇ, ਆਪਦੇ ਨੇ ਮੰਮੀ।
ਕੁੜੇ ਵੀਰ, ਮੈਨੂੰ ਘੱਟਾ ਢੋਂਦੀ ਨੂੰ ਬਥੇਰਾ ਚਿਰ ਹੋ ਗਿਆ। ਹੋਰ ਤੂੰ ਕਾਹਦੇ ਵਾਸਤੇ ਸਹੇੜੀਆਂ, ਕੰਮ ਵਾਸਤੇ ਸਹੇੜੀਆਂ?
ਸਾਰਾ ਦਿਨ ਮੇਰਾ ਲਹੂ ਪੀ ਲੋ, ਮਾਸ ਖਾ ਜੇ ਨੋਚ ਨੋਚ ਕੇ।
ਕੁੜੇ ਸਾਂ ਅਸੀਂ ਤਾਂ ਆਪਣੀਆਂ ਸੱਸਾਂ ਮੂਹਰੇ ਐ ਕਿਹਾ ਨਹੀਂ, ਐਡੇ ਐਡੇ ਟੋਕਰੇ ਭਰ ਕੇ ਅਸੀਂ ਉਹ ਬਾਹਰ ਲੈ ਕੇ ਜਾਂਦੀਆਂ। ਹੁਣ ਤਾਂ ਘਰੇ ਦੋ ਫੋਸੀਆਂ ਸਿੱਟਣੀਆਂ ਨੇ, ਇਸੇ 'ਚ ਹੀ ਔਖੀ ਹੋ ਗਈ। ਹੁਣ ਤਾਂ ਦੋ ਡੰਗਰ ਨੇ, ਵੀਹ ਵੀਹ ਡੰਗਰ ਹੁੰਦੇ ਵੀਰ, ਵੀਹ ਵੀਹ।
ਉਦੋਂ ਮੰਮੀ ਵੀਹ ਵੀਹ ਜਾਣੇ ਹੁੰਦੇ ਸੀਗੇ।
ਬਸ ਨਹੀਂ ਬਸ।
ਆਹੋ। ਪਤਾ ਮੈਨੂੰ, ਬੇਬੇ ਦੱਸਿਆ ਕਰਦੀ ਤੀ, ਤੜਕੇ ਪੈ ਜਾਂਦੀ ਤੀ ਕੰਮ ਤੋਂ।
ਕਿਹੜਾ ਕਮਾਂਦਰ ਹੈ। ਹਾਂ ਦੱਸਿਆ ਕਰਦੀ ਤੀ। ਐਂ ਤਾਂ ਚੁਗਲੀਆਂ ਲਾਤੀਆਂ ਤੈਨੂੰ, ਬਸ ਆਹ ਤਾਂ ਬਥੇਰਾ ਸਿੱਖ ਗਈ ਤੂੰ, ਹੋਰ ਨਾ ਸਿੱਖ ਕੇ ਆਈ।
ਬਸ ਤੇਰੇ ਨਾਲ ਕੌਣ ਮੱਥਾ ਮਾਰੇ, ਮੈਂ ਤਾਂ ਘੜੀ ਆਰਾਮ ਕਰਦੀ ਹੈਗੀ।
ਚੱਲ ਕੋਈ ਨਾ, ਰੋਟੀ ਖਾ ਲੈ ਫਿਰ ਹੁਣ।
ਮੈਥੋਂ ਨੀ ਖਾਧੇ ਜਾਂਦੇ ਫੁਲਕੇ।
ਆਹੋ ਪੱਕੀ ਪਈ ਐ।
ਪਰਮੀਤ, ਰੋਟੀ ਖਾ ਲੈ ਪੁੱਤ, ਨਹੀਂ ਤਾਂ ਚਾਹ ਕਰ ਲੈ ਵਧੀਆ ਜੀ, ਆਪਾਂ ਸੱਸ ਨੂੰਹਾਂ ਪੀਵਾਂਗੇ ਪੁੱਤ।
ਬਸ ਤੇਰੀਆਂ ਗੱਲਾਂ ਨੇ ਰਜਾਤਾ ਮੈਨੂੰ ਤਾਂ, ਮੇਰੇ ਤਾਂ ਜੀ ਨਹੀਂ ਕਰਦਾ ਹੁਣ।
ਚੱਲ ਕੋਈ ਨਾ ਪੁੱਤ, ਨਹੀਂ ਮੇਰਾ ਤਾਂ ਬੋਲਣ ਦਾ ਹੀ ਸੁਭਾਅ ਹੈ ਧੀਏ।
ਆਹੋ ਆਹੋ, ਬਾਅਦ ਚ ਐ ਕਹਦਾ ਕਰ ਮੋਮੋ ਠਗਣੀ ਤੂੰ, ਮੋਮੋ ਠਗਣੀ।
ਚੱਲ ਕੋਈ ਨਾ, ਕੋਈ ਨਾ ਪੁੱਤ। ਨਹੀਂ ਪੁੱਤ, ਮੇਰੇ ਦੇ ਮਨ 'ਚ ਪਾਪ ਨਹੀਂ ਹੈਗਾ ਧੀਏ, ਮੈਂ ਤਾਂ ਨਰਮ ਜੀ ਬਸ ਉਹੀ ਬੋਲ ਪਾਣੀ ਬੋਲ ਪੜਾਤਾ।
ਹਾਏ ਹਾਏ ਕਿੰਨੀ ਨਰਮ, ਦੇਖ ਤਾਂ ਸਹੀ ਸਾਊ, ਮੈਂ ਮਰ ਜਾ, ਤੇਰੇ ਵਰਗੇ ਤਾਂ ਸਾਊ ਸਾਊ ਘਰ ਘਰ ਹੋਣ। ਹੱਦ ਹੋਈ ਪਈ ਜਮੀ।
ਲੁੱਚੀ ਨੇ ਲਹੂ ਪੀ ਕੇ ਕੱਟ ਵੱਡੀ ਨੇ ਪਹਿਲਾਂ ਸਾਰਾ
ਮੰਮੀ ਕੁਛ ਕਿਹਾ?
ਨਾ ਪੁੱਤ, ਮੈਂ ਤਾਂ ਇਹ ਕਿਹਾ ਪੁੱਤ ਚਾਹ ਕਰ ਲੈ, ਨਾ ਹੀ ਰੋਟੀ ਖਾ ਲੈ, ਨਾ ਹੀ ਆਪਾਂ ਸੱਸ ਨੂੰਹਾਂ ਚਾਹ ਪੀ ਲਾਂਗੇ ਘੁੱਟ। ਕੋਈ ਨਾ, ਅਕੇ ਸੱਸ ਨੂੰਹਾਂ ਲੜੀਆਂ ਉਸੇ ਚੌਂਕੇ ਚੜੀਆਂ ਪੁੱਤ, ਇਹ ਤਾਂ ਚੱਲਦਾ ਰਹਿੰਦਾ ਕੰਮ। ਨਾ ਮੇਰੀ ਧੀ, ਐ ਨਾ ਹੋ ਕਰਿਆ, ਗੁੱਸਾ ਨਾ ਮੰਨਿਆ ਕਰ।
ਮੈਨੂੰ ਲੱਗਦਾ ਕੁਛ ਹੋਰ ਕਿਹਾ ਤਾਂ।
ਨਾ ਪੁੱਤ, ਮੈਂ ਲੈ ਮੈਂ ਕੀ ਨੀ, ਤੂੰ ਮੇਰੀਆਂ ਧੀਆਂ ਵਰਗੀ ਐ ਧੀਏ ਪੁੱਤ, ਕੋਈ ਨਾ, ਐ ਨੀ ਹਰਖ ਨਹੀਂ ਕਰਦੇ ਹੁੰਦੇ ਮੇਰੀ ਧੀ।
ਹਾਂ ਹੁਣ ਪੋਚੇ ਮਾਰਦੀ ਹੈਗੀ। ਚੱਲ ਦੋ ਮਿੰਟਾਂ ਨੂੰ ਬਣਾਉਣੀ ਆ ਚਾਹ ਮੈਂ।
ਨਹੀਂ ਪੁੱਤ, ਚੱਲ ਕੋਈ ਨਾ, ਮੈਂ ਫੇਰ ਕਿ ਨਾ ਗੁਰਦਿਆਲੋਂ ਲਵੇ ਜਾ ਕੇ ਆਉਣਾ।
ਉਹਦੇ ਕੋਲ ਕੀ ਕਰਨ ਜਾਵੇਂਗੀ ਤੂੰ?
ਨਹੀਂ ਥੋੜਾ ਜਿਹਾ ਕੰਮ ਹੈ, ਤਾਂ ਪੀ ਲੈ ਚਾਹ ਤੇ ਨਾਲੇ ਖਾ ਲੈ ਆ ਚਾਹ ਕਰ ਲੈ, ਨਾਲੇ ਖਾ ਲੈ ਰੋਟੀ, ਮੇਰੀ ਚਾਹ ਗਲਾਸ 'ਚ ਪਾ ਕੇ ਰੱਖ ਦੇ, ਨਾਲੇ ਦੁਪਹਿਰੇ ਜੇ ਸੇਵੀਆਂ ਪਾ ਦੀ ਪੁੱਤ, ਚ ਦੋਨੇ ਸੱਸ ਨੂੰਹਾਂ ਖਾਵਾਂਗੇ। ਨੀ ਚੋਲਾ ਕਰਕੇ ਕੁਛ ਨਹੀਂ ਹੁੰਦਾ।
ਉਹ ਕੀ ਹੁੰਦਾਗਾ? ਮੈਂ ਤਾਂ ਚੋਲਾ ਜਾਲਾ ਨਹੀਂ ਕਰਿਆ ਜਾਂਦਾ, ਮੈਨੂੰ ਨਹੀਂ ਪਤਾਗਾ, ਆਪਦਾ ਕਰ ਨਹੀਂ ਆ ਕੇ।
ਲਾ ਨੀ ਮੇਰੀ ਧੀ ਬਣ ਕੇ, ਹੋਰ ਧੀਆਂ ਦਾ ਕੀ ਉਹ ਹੁੰਦਾ, ਇਹੀ ਹੁੰਦਾ ਪੁੱਤ। ਤੂੰ ਬਾਲੀ ਸਿਆਣੀ। ਮੈਂ ਆਉਣੀ ਦੋ ਕੁ ਮਿੰਟ, ਮੇਰਾ ਤਾਂ ਢਿੱਡ ਭਰਿਆ ਪਿਆ ਜਾਏ ਖਾਣੇ ਦਾ, ਆਉਣੀ ਆ ਮੈਂ।
ਦੇਖ ਜਾਂਦੀ ਹੈ ਚੁਗਲੀਆਂ ਕਰਨ। ਦੇਖ ਲੈ ਅੱਗ ਲਾਊ ਡੱਬੂ ਕੰਧ ਤੇ, ਕਿੰਨੇ ਮਿੱਠੇ ਪੋਚੇ ਮਾਰਦੀ ਆ, ਨਾਲੇ ਮੇਰੇ ਕਨੀ ਹੋ ਜਾਂਦੀ ਆ, ਨਾਲੇ ਮਿੰਟ 'ਚ ਲੜਨ ਨੂੰ ਤਿਆਰ ਹੋ ਜਾਂਦੀ ਆ। ਕਿਵੇਂ ਦੀ ਆ ਇਹ ਬੁੜੀ, ਮੇਰੇ ਤਾਂ ਨਾ ਸਮਝ ਤੋਂ ਬਾਹਰ ਹੋਇਆ ਪਿਆ ਗਾ, ਦਿਮਾਗ 'ਚ ਗੱਲ ਨਹੀਂ ਕੋਈ ਵੜਦੀ। ਹੁਣ ਨਿਕਲ ਗਈ ਲੈ ਵੀ ਜਾਨੇ ਢਿੱਡ ਹਿਲਾਉਂਦੀ ਤੂੰ, ਦੁਪਹਿਰਾ ਹੋ ਰਿਹਾ ਗਾ। ਚੱਲ ਮੈਂ ਮਨਾ ਚਾਹ ਦੀ ਘੁੱਟ ਕਰਾਂ।
ਲੈ ਉਹਨਾਂ ਦੇ ਗਈ, ਉਹ ਨਹੀਂ ਮਿਲੀ ਘਰੇ, ਉਹ ਗਈ ਤਾਂ ਆਪਦਾ ਹੀ ਪੀਣਾ ਪਾ ਕੇ ਪੈ ਗਈ ਹੈਂ। ਨੂੰਹਾਂ ਕਿਹਦੀਆਂ ਚੰਗੀਆਂ ਨੇ, ਦੇਖ ਲੈ ਨੂੰਹ ਨੇ ਤਾਂ ਚਾਹ ਦਾ ਨਾਂ ਵੀ ਨਹੀਂ ਲੈਤਾ ਵੀ ਅੰਬੋ ਆਈ ਹੈ। ਲੈ, ਮੈਂ ਕਹਿੰਦੀ ਆ ਸਾਡੇ ਘਰੇ ਇਹੋ ਜਿਹਾ ਕੁਛ ਹੋ ਰਿਹਾ, ਇਹ ਤਾਂ ਘਰ ਘਰ ਬਾਹਰ ਹੈ ਕਿ ਇਹੀ ਹਾਲ ਆ। ਦੱਸ ਕਿਹਦਾ ਕੁਛ ਚੰਗਾ ਹੈ, ਪਤਾ ਨਹੀਂ ਕੀ ਕਰਦੀ ਹੈ ਕੀ ਨਾ।
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਅੱਗੇ ਤਾਂ ਬੁੜੀ ਦੱਸ ਦਿੰਦੀ ਸੀ ਵੀ ਪਿਲਸਣ ਮਿਲ ਗਈ, ਪਿਲਸਣ ਮਿਲ ਗਈ। ਉਹਨਾਂ ਦੀ ਬੁੜੀ ਨੂੰ, ਜੱਗੇ ਦੀ ਬੁੜੀ ਨੂੰ ਪਿਲਸਣ ਤਿੰਨ ਦਿਨ ਹੋ ਗਏ ਮਿਲੀ ਨੂੰ। ਇਹਨੇ ਮੇਰੇ ਕੋਲੇ ਭਾਫ ਨਹੀਂ ਕੱਢੀ। ਉਹ ਕਹਿੰਦੀ ਅਸੀਂ ਤਿੰਨੇ ਦੋਨੇ ਜਣੀਆਂ ਜਾ ਕੇ ਪਿਲਸਣ ਲਿਆਈ ਆਂਗੇ। ਦੱਸਿਆ ਨਹੀਂ ਹੈਗਾ, ਬੁੜੀ ਨੇ ਚਲਾਕੀ ਖੇਡੀ ਹੈ ਮੇਰੇ ਨਾਲ। ਕੋਈ ਨਹੀਂ, ਇਹਨੂੰ ਤਾਂ ਚਲਾਕੀ ਮੈਂ ਖੜਿਆਉਂਗੀ। ਤਾਂ ਹੀ ਕਹਿੰਦੀ ਸੀ ਅੱਛਾ ਮੈਂ ਪੇਕੇ ਜਾ ਕੇ ਆਉਂਗੀ, ਪੇਕੇ ਜਾ ਕੇ ਆਉਂਗੀ। ਫੋਨ 'ਤੇ ਲੱਗ ਰਹੀ ਸੀ ਗੱਲ ਕਰਨ। ਦੇਖਦੀ ਹਾਂ ਭਲਾ ਮੈਂ। ਬੁੜੀ ਆ ਗਈ, ਆ ਗਈ ਬੁੜੀ। ਹੁਣ ਤਾਂ ਮੈਂ ਸੁਣਦੀ ਹਾਂ, ਨਾਟਕ ਕਰਦੀ ਉਹਦਾ ਭੈਣ ਦਾ।
ਲੈ ਦੱਸ, ਉਹ ਪਈ ਗਈ ਲੰਬੀਆਂ ਤਾਣ ਕੇ। ਨੀ ਮੈਂ ਮਰ ਜਾਣੀ, ਲਹੂ ਦੀਆਂ ਘੁੱਟਾਂ ਨਾਲ ਬਣਾਇਆ ਹੋਇਆ ਸਾਰਾ ਕੁਛ। ਉਹ ਖੜਿਆ ਮੰਜਾ, ਆਹ ਪਈ ਹੈ ਪੀੜ੍ਹੀ। ਨੀ ਮੈਂ ਮਰ ਜਾ, ਇਹਦਾ ਕਿਹੜਾ ਭੈਣੇ ਬਣਾਇਆ ਹੋਇਆ? ਜੇ ਇਹਦਾ ਬਣਾਇਆ ਹੋਵੇ ਤਾਂ ਇਹ ਚੱਕੇ। ਦੱਸ ਕੀ ਇਹਦਾ ਜ਼ੋਰ ਲੱਗਦਾ ਹੈ? ਕੀ ਮਾਂ ਬਣਾ ਕੇ ਦੇਊਗੀ? ਧੁੱਪੇ ਮੰਜੇ ਮੱਚੀ ਜਾਂਦੇ ਨੇ, ਧੁੱਪੇ ਪੀੜ੍ਹੀਆਂ ਮੱਚੀ ਜਾਂਦੀਆਂ ਨੇ। ਕੀ ਕਹੀਏ, ਕੋਈ ਗੱਲ ਹੀ ਨਹੀਂ ਸੁਣਦੀ। ਦੇਖਾਂ ਭਲਾ ਸੌਂ ਗਈ ਕਿ ਆ ਪਈ ਐ। ਲੈ ਮੋਬਾਈਲ ਦੇਖਦੀ ਦੇਖਦੀ ਪੈ ਗਈ, ਪੈ ਗਈ। ਲੈ ਹੈਂ, ਬਾਹਰੋਂ ਭਾਵੇਂ ਕੋਈ ਚੋਰੀ ਕਰਕੇ ਲੈ ਜੇ। ਇਹ ਕੀ ਭੈਣੇ, ਇਹਦਾ ਜਵਾਕਾਂ ਦਾ ਵੀ ਨਹੀਂ ਕੁਛ ਬਣਦਾ ਹੈਗਾ। ਕੀ ਬਣੂਗਾ ਜਵਾਕਾਂ ਦਾ, ਹੈਂ? ਚੱਲ ਪਈ ਰਹਿ, ਮੈਂ ਤਾਂ ਚਾਹ ਕਰਦੀ ਹਾਂ, ਘੁੱਟ ਪੀ ਪੈਣੀ ਆ ਹੁਣ ਬਿੰਦ ਝੱਟ। ਇਹ ਵੀ ਪੈ ਗਈ, ਮੈਂ ਵੀ ਪੈ ਜਾ। ਲੈ, ਆਈ ਨਹੀਂ ਵੀ ਫੋਨ ਚੱਕਦਾ ਵੀ ਮੈਂ ਫੋਨ ਚੱਕ ਕੇ ਪਰਾਂ ਪੈ ਜਾ, ਹੈਂ? ਆਈ ਪੈ ਗਈ। ਨਾਲੇ ਕਹਿੰਦੇ ਨੇ ਮੋਬਾਈਲ ਮਾੜਾ ਹੁੰਦਾ ਹੈ, ਕਹਿੰਦੇ ਅਟੈਕ ਹੋ ਜਾਂਦਾ। ਨਹੀਂ ਜਮੀ ਨਹੀਂ ਗੱਲ ਸੁਣਦੀ ਨਹੀਂ। ਇਹ ਤਾਂ ਫੂਕਣਾ ਮੈਨੂੰ ਲਾਉਣਾ ਹੀ ਨਹੀਂ ਆਉਂਦਾ। ਪਤਾ ਹੀ ਨਹੀਂ ਕੀ ਕਰਨ ਬਹਿ ਜਾਂਦੀ ਹੈ ਕੀ ਨਾ। ਹਾਏ ਹਾਏ, ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਹੇ ਮਹਾਰਾਜ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ।
ਸੌਂ ਗਈ, ਕੱਟ ਗਈ ਰਾਂਦ। ਹੁਣ ਕੋਈ ਇਹਦੇ ਨਾਲ ਸਕੀਮ ਲੜਾਉ। ਪੈਸੇ ਰੱਖੇ ਹੋਣੇ ਤਾਂ ਕਿੱਥੇ ਰੱਖੇ ਹੋਣੇ? ਕੁਝ ਕਿਤੇ ਨੇ। ਸੌਂ ਗਈ। ਤੂੰ ਤਾਂ ਸੌਂ ਗਈ, ਮੈਂ ਤਾਂ ਜਾਗਦੀ ਸੀ, ਮੈਂ ਤਾਂ ਕਰ ਰਹੀ ਸੀ ਨਾਟਕ। ਤੈਨੂੰ ਤਾਂ ਦੇਖਦੀ ਮੈਂ। ਮੰਮੀ, ਮੰਮੀ, ਖਤਮ।
ਚੱਕ, ਮੈਂ ਤਾਂ ਤੈਨੂੰ ਭੇਜਦੀ ਆਂ ਪੇਕੇ, ਤੂੰ ਵੀ ਕੀ ਜਾਣੇਂਗੀ। ਮੈਨੂੰ ਵੀ ਰਾਜ ਕਹਿੰਦੇ ਨੇ, ਰਾਜ। ਹੁਣ ਤੂੰ ਕਰ ਰਾਜ। ਮੈਂ ਨਾ ਪੈਸੇ ਇਹਦੇ ਉੱਠਣ ਤੋਂ ਪਹਿਲਾਂ ਲੁਕੋ ਆਵਾਂ, ਇਹਨੂੰ ਪਤਾ ਹੀ ਨਾ ਲੱਗੇ ਵੀ ਰਾਜ ਨੇ ਕੱਢੇ ਨੇ ਜਾਂ ਮੈਂ ਡੇ ਗਿਆ ਈ। ਹੁਣ ਇਹਨੂੰ ਦੇਊਂਗੀ ਪਤਾ ਮੈਂ, ਫੇਰ ਲੱਗੂ ਪਤਾ ਇਹ ਮੈਥੋਂ ਵੀ ਚੋਰੀ ਰੱਖਦੀ ਤੀ, ਮੈਂ ਵੀ ਇਹਦੀ ਉਸਤਾਦਣੀ ਆ।